ਹਾਲੇਲੂਇਆ। ਇੱਕੋ ਨਾਰਾ, ਇੱਕੋ ਨਾਰਾ, ਇੱਕੋ ਨਾਰਾ, ਇੱਕੋ ਨਾਰਾ। ਕਿਸਾਨ ਵੀਰਾਂ ਦੇ ਸਨਮਾਨ ਮੇ, ਕਿਸਾਨ ਵੀਰਾਂ ਦੇ ਸਨਮਾਨ ਮੇ।
ਅੱਜ ਕੱਥੂ ਨੰਗਲ ਵਿਖੇ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚੇ ਵੱਲੋਂ ਨੌਜਵਾਨ ਮਸੀਹੀ ਜਾਗਰੂਕਤਾ ਰੈਲੀ ਸ੍ਰੀ ਅਵਿਨਾਸ਼ ਗਿੱਲ ਉਰਫ ਕਮਾਂਡੋ ਦੀ ਅਗਵਾਈ ਵਿੱਚ ਰੱਖੀ ਗਈ, ਜਿਸ ਵਿੱਚ ਸੈਂਕੜੇ ਨੌਜਵਾਨਾਂ ਨੇ ਹਿੱਸਾ ਲਿਆ। ਇਸ ਰੈਲੀ ਵਿੱਚ ਮੁੱਖ ਮਹਿਮਾਨ ਵਜੋਂ ਸ੍ਰੀ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਅਤੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਆਏ ਕੌਮੀ ਜਨਰਲ ਸਕੱਤਰ ਪੂਰਨ ਸਫਰੀ, ਕੌਮੀ ਸਕੱਤਰ ਐਡੀਸਨ ਪਾਲ, ਕੌਮੀ ਸਕੱਤਰ ਮਾਸਟਰ ਗੁਰਨਾਮ ਮਸੀਹ, ਕੌਮੀ ਸਕੱਤਰ ਮਨੋਜ ਪਹਿਲਵਾਨ, ਕੌਮੀ ਐਡਵਾਈਜ਼ਰ ਪਾਸਟਰ ਸੋਨੀ, ਪਾਦਰੀ ਬੂਟਾ ਅਨਾਇਤ ਮਸੀਹ ਆਦਿ ਪਹੁੰਚੇ। ਇਸ ਮੌਕੇ ਸ੍ਰੀ ਅਵਿਨਾਸ਼ ਗਿੱਲ ਉਰਫ ਕਮਾਂਡੋ ਨੂੰ ਮੋਰਚੇ ਦੀ ਟੀਮ ਨੇ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚੇ ਦੇ ਯੂਥ ਵਿੰਗ ਦੇ ਦਿਹਾਤੀ ਯੂਥ ਪ੍ਰਧਾਨ ਦੀ ਨਿਯੁਕਤੀ ਪੱਤਰ ਵੀ ਦਿੱਤਾ। ਨਿਯੁਕਤੀ ਪੱਤਰ ਲੈਂਦੇ ਹੋਏ ਅਵਿਨਾਸ਼ ਗਿੱਲ ਨੇ ਕਿਹਾ ਕਿ ਮੈਂ ਸਮਾਜਿਕ ਕੰਮਾਂ ਲਈ ਖਰਾ ਉਤਰਾਂਗਾ ਅਤੇ ਸਮਾਜ ਭਲਾਈ ਦੇ ਕੰਮਾਂ ਲਈ ਆਪਣੇ ਤਨ, ਮਨ ਅਤੇ ਧਨ ਨਾਲ ਸੇਵਾ ਕਰਾਂਗਾ। ਹੋਰਨਾਂ ਤੋਂ ਇਲਾਵਾ ਮੁੱਖ ਮਹਿਮਾਨ ਸ੍ਰੀ ਜਸਪਾਲ ਮਸੀਹ ਨੇ ਕਿਹਾ ਕਿ ਨੌਜਵਾਨ ਜਿੱਥੇ ਦੇਸ਼ ਦਾ ਭਵਿੱਖ ਹਨ, ਉੱਥੇ ਹੀ ਸਮਾਜ ਦੀ ਰੀੜ੍ਹ ਦੀ ਹੱਡੀ ਹਨ। ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਕੇ ਸਮਾਜ ਭਲਾਈ ਦੇ ਕੰਮਾਂ ਲਈ ਅੱਗੇ ਆਉਣ। ਕਿਸਾਨੀ ਸੰਘਰਸ਼ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਸਾਡੇ ਦੇਸ਼ ਦਾ ਅੰਨਦਾਤਾ ਕੜਕਦੀ ਠੰਡ ਵਿੱਚ ਸੜਕਾਂ ਤੇ ਰੁਲ ਰਿਹਾ ਹੈ, ਜੋ ਕਿ ਬਹੁਤ ਹੀ ਦੁਖਦਾਈ ਹੈ। ਕ੍ਰਿਸਚਨ ਸਮਾਜ ਉਹਨਾਂ ਦਾ ਸਮਰਥਨ ਕਰਦਾ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮੰਗ ਕਰਦਾ ਹੈ ਕਿ ਇਹ ਜੋ ਕਿਸਾਨ ਮਾਰੂ, ਮਜ਼ਦੂਰ ਮਾਰੂ ਕਾਲੇ ਕਾਨੂੰਨ ਰੱਦ ਕੀਤੇ ਜਾਣ।
ਹਾਲੇਲੂਇਆ! ਕਿਉਂਕਿ ਹਾਲੇਲੂਇਆ ਦਾ ਇਹ ਜੈਕਾਰਾ ਜ਼ੀਰੋ ਦੀ ਦੁਆਰ ਕਰਾਉਣ ਵਾਲਾ ਜੈਕਾਰਾ। ਸੋ ਮੈਂ ਮਾਫੀ ਚਾਹੁੰਦੇ ਹਾਂ ਕਿ ਨੌਜਵਾਨਾਂ ਦੀ ਵੇਟ ਵਿੱਚ ਕਾਫੀ ਲੇਟ ਹੋ ਗਏ ਥੋੜਾ। ਸੋ ਮੈਂ ਦੋ ਕੁ ਮਿੰਟ ਹੀ ਲੈਣੇ ਨੇ। ਦੱਸਣਾ ਚਾਹਾਂਗਾ ਕਿ ਅੱਜ ਮੇਰੇ ਵੀਰ ਕਮਾਂਡੋ ਦੀ ਮੈਂ ਕਹਾਣੀ ਸੁਣੀ ਸੀ ਥੋੜੀ, ਪਰ ਮੈਂ ਦੱਸਣਾ ਚਾਹਾਂਗਾ ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਜਸਪਾਲ ਜੀ ਅੰਮ੍ਰਿਤਸਰ, ਇਹ ਔਰ ਮੈਂ, ਮੇਰੀ ਜਥੇਬੰਦੀ ਦਾ ਨਾਮ ਕ੍ਰਿਸ਼ਨ ਯੁਵਾ ਮੋਰਚਾ ਪੰਜਾਬ।
ਇਹਨਾਂ ਨੇ ਵੀ ਸੰਘਰਸ਼ ਅੱਜ ਤੱਕ ਮੇਰੇ ਖਿਆਲ ਕਦੀ ਪੱਚੀ ਸਾਲ ਹੋ ਗਏ ਹੋਣਗੇ ਤੇ ਇੰਨਾ ਹੀ ਸਾਲ ਮੈਨੂੰ ਹੋ ਗਏ ਸੰਘਰਸ਼ ਕਰਦਿਆਂ। ਬੜੀ ਖੁਸ਼ੀ ਹੋਈ ਆ ਕਿ ਮੇਰਾ ਵੱਡਾ ਵੀਰ ਅੱਜ ਵੀਰ ਕਮਾਂਡੋ ਨਾਲ ਅੱਜ ਵੀਰ ਕਮਾਂਡੋ ਨੂੰ ਇੱਕ ਜ਼ਿੰਮੇਵਾਰੀ ਦੇਣ ਜਾ ਰਿਹਾ। ਮੈਨੂੰ ਛੋਟਾ ਜਿਹਾ ਮੈਸੇਜ ਮਿਲਿਆ, ਰੁਝੇਵੇਂ ਬੜੇ ਨੇ ਜੀਵਨ ਦੇ, ਪਰ ਫਿਰ ਵੀ ਅੱਜ ਕ੍ਰਿਸਮਸ ਡੇ ਦਾ ਦਿਹਾੜਾ ਨਜ਼ਦੀਕ ਆ ਰਿਹਾ, ਬੜੇ ਰੁਝੇਵੇਂ ਨੇ, ਫਿਰ ਵੀ ਮੈਂ ਸੋਚਿਆ ਕਿ ਅੱਜ ਇਸ ਇਲਾਕੇ 'ਚ ਮੇਰਾ ਵੱਡਾ ਵੀਰ ਆ ਰਿਹਾ, ਅਸਾਂ ਜ਼ਰੂਰ ਪਹੁੰਚਣਾ। ਸੋ ਮੇਰੇ ਵੀਰ ਬਹੂ ਬਟਾਲਾ ਜੀ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਸਾਡੀਆਂ ਸਰਕਾਰਾਂ ਨਹੀਂ, ਕੋਈ ਸਾਡਾ ਐਸਾ ਲੀਡਰ ਨਹੀਂ ਜਿਹੜਾ ਸਾਡੀ ਆਵਾਜ਼ ਉਠਾ ਸਕੇ। ਦੋਸਤੋ, ਗੁਰਦਾਸਪੁਰ 'ਚ ਕਦੇ ਵੀ ਤੁਸੀਂ ਬਟਾਲੇ ਤੋਂ ਪਰਾਂ ਨੂੰ ਨਿਕਲੋਗੇ, ਕਿਸੇ ਨਾਕੇ ਤੇ ਪੁਲਿਸ ਡੱਕੇਗੀ, ਸਾਡਾ ਨਾਂ ਲੈ ਲਿਓ, ਜੇ ਕਿਸੇ ਦਾ ਚਲਾਨ ਵੀ ਕੱਟ ਦੇਣਗੇ ਤੇ ਫਿਰ ਗੱਲ ਕਰਿਓ, ਕਿਉਂਕਿ ਇਹ ਸਰਕਾਰਾਂ ਤੋਂ ਬਗੈਰ ਇੰਨੀ ਕੁ ਨੱਥ ਪਾਈ ਹੈ ਪ੍ਰਸ਼ਾਸਨ ਨੂੰ। ਮੈਂ ਅੱਜ ਲਾਸਟ ਤੇ ਇਹੀ ਕਹਿਣਾ ਚਾਹੁੰਦਾ, ਮੇਰਾ ਵੀਰ ਕਮਾਂਡੋ ਜੀ, ਮੇਰਾ ਵੀਰ ਕਮਾਂਡੋ ਜੀ, ਕਿਤੇ ਵੀ ਜ਼ਿੰਦਗੀ 'ਚ ਤੇਰੇ ਨਾਲ ਧੱਕਾ ਹੋਏਗਾ, ਇੱਕ ਵਾਰੀ ਆਵਾਜ਼ ਦੇ ਦੇਈਂ। ਇਹ ਹੱਥ ਤੇ ਕੁਛ ਵੀ ਨਹੀਂ, ਅਸੀਂ ਸੱਤ ਸੱਤ ਹਜ਼ਾਰ ਨੌਜਵਾਨਾਂ ਰੋਡ ਜਾਮ ਕਰ ਛੱਡੇ, ਹਾਈਵੇ ਜਿਹਦੇ ਤੇ ਰੋਡ ਜਾਮ ਕਰਨ ਲੱਗਿਆ ਪਰਚਾ ਹੁੰਦਾ, ਕਿਸੇ ਸਾਡੀ ਪੁਲਿਸ ਦੀ ਹਿੰਮਤ ਨਹੀਂ ਪਈ ਕਿ ਸਾਡੇ ਬੰਦੇ ਨੂੰ ਇਹ ਵੀ ਕਰੇ।
ਹਾਲੇਲੂਇਆ।
ਇਸੇ ਤਰ੍ਹਾਂ ਤਕੜੇ ਹੋ ਕੇ ਚੱਲਣਾ। ਮੈਨੂੰ ਪਤਾ ਵੀਰ ਨੇ ਧੱਕੇਸ਼ਾਹੀਆਂ ਬੜੀਆਂ ਹੋਈਆਂ ਨੇ, ਪਰ ਅੱਜ ਅਸੀਂ ਅੰਮ੍ਰਿਤਸਰ ਦੇ ਏਰੀਏ 'ਚ ਇੰਨਾ ਕੁ ਦੱਸਣਾ ਚਾਹਾਂਗੇ ਕਿ ਵੀਰ ਕਮਾਂਡੋ ਦੇ ਨਾਲ ਹਜ਼ਾਰਾਂ ਕਮਾਂਡੋ ਖੜੇ ਹੋਏ ਨੇ ਨਾਲ। ਕਿਤੇ ਵੀ ਕਿਸੇ ਕ੍ਰਿਸਚਨ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪ੍ਰੋਬਲਮ ਆਵੇ, ਮੇਰੀ ਬੇਨਤੀ ਆ, ਤੁਸੀਂ ਗਲਤ ਨਾ ਹੋਇਓ, ਕਿਸੇ ਦੀ ਧੀ ਭੈਣ ਨੂੰ, ਕਿਸੇ ਦੀ ਇੱਜ਼ਤ ਨੂੰ ਦਾਗ ਲਾ ਕੇ ਨਾ ਆਇਓ, ਫਿਰ ਨਹੀਂ ਅਸੀਂ ਮਦਦ ਕਰਦੇ। ਅਗਰ ਤੁਹਾਡੇ ਨਾਲ ਕੋਈ ਧੱਕਾ ਹੋਏਗਾ, ਦਿਨੋਂ ਰਾਤ ਤਖਤ ਬਦਲ ਦਾਂਗੇ, ਉਹਨਾਂ ਦੇ ਜੀਣਾ ਹਰਾਮ ਕਰ ਦਿਆਂਗੇ। ਸੋ ਇੰਨਾ ਕੁਝ ਕਹਿੰਦਾ ਆ, ਖਿਮਾ ਦਾ ਜਾਚਕ ਆ। ਮੈਂ ਫੇਰ ਬੇਨਤੀ ਕਰਦਾ, ਜਦੋਂ ਇੱਕ ਵੀਰ ਨਾਲ ਕਿੰਨਾ ਧੱਕਾ ਹੁੰਦਾ, ਖੜੇ ਹੋ ਜਾਓ। ਜਿੱਥੇ ਦੋ ਜਣੇ ਖੜੇ ਹੋ ਜਾਂਦੇ ਆ, ਇੱਕ ਇਕੱਲਾ ਹੁੰਦਾ ਤੇ ਦੋ ਗਿਆਰਾਂ ਹੁੰਦੇ। ਸੋ ਸਾਰਿਆਂ ਦਾ ਧੰਨਵਾਦ, thank you.
ਬਹੁਤ ਹੀ ਸਤਿਕਾਰਯੋਗ ਅੱਜ ਦੇ ਮਸੀਹੀ ਨੋਜਵਾਨ ਜਾਗਰੂਕਤਾ ਰੈਲੀ ਦੇ ਵਿੱਚ ਇਕੱਠੇ ਹੋਏ ਮੇਰੇ ਛੋਟੇ ਵੀਰ ਅਵਿਨਾਸ਼ ਗਿੱਲ ਜੀ ਦੇ ਸੱਦੇ ਤੇ।
ਜਗ੍ਹਾ ਜਗ੍ਹਾ ਤੋਂ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਅੱਜ ਹਲਕੇ ਮਜੀਠੇ ਦੇ ਵਿੱਚ ਇਕੱਠੇ ਹੋਏ ਸਾਡੇ ਛੋਟੇ ਵੀਰ ਦੇ ਛੋਟੇ ਜਿਹੇ ਸੱਦੇ ਤੇ ਬੜੀ ਖੁਸ਼ੀ ਹੋ ਰਹੀ ਆ। ਆਪ ਸਭ ਨੂੰ ਦੇਖ ਕੇ ਇੱਕ ਛੋਟੇ ਜਿਹੇ ਸੁਨੇਹੇ ਤੇ ਐਡਾ ਵੱਡਾ ਠਾਠਾ ਮਾਰਦਾ ਇਕੱਠ ਜਿਹੜਾ ਹੋਇਆ ਵਾ ਨੌਜਵਾਨ ਵੀਰਾਂ ਦਾ, ਵੇਖ ਕੇ ਬਹੁਤ ਖੁਸ਼ੀ ਹੋ ਰਹੀ ਆ। ਨੌਜਵਾਨਾਂ 'ਚ ਬੜਾ ਵੱਡਾ ਉਤਸ਼ਾਹ ਵਾ ਔਰ ਵੇਖਣ ਨੂੰ ਇਹ ਮਹਿਸੂਸ ਹੋ ਰਿਹਾ ਵਾ ਕਿ ਜੋ ਸਾਡੇ ਵੀਰ ਕਮਾਂਡੋ ਜੀ ਆ, ਮੇਰਾ ਛੋਟਾ ਵੀਰ, ਉਹਦਾ ਆਪਣੇ ਭੈਣ ਭਰਾਵਾਂ ਦੇ ਵਿੱਚ ਕਿੰਨਾ ਪਿਆਰ ਆ। ਇਹ ਤੁਹਾਡਾ ਜੇ ਇਕੱਠ ਦੱਸ ਰਿਹਾ ਵਾ ਵੀ ਕਿੰਨਾ ਪਿਆਰ ਜਿਹੜਾ ਵਾ। ਤੁਸੀਂ ਇਹ ਹੱਡ ਚੀਰਵੀਂ ਠੰਡ ਦੇ ਵਿੱਚ ਬੈਠੇ ਜੋ, ਕਾਫੀ ਸਮੇਂ ਤੋਂ ਬੈਠੇ ਜੋ, ਵੇਟ ਕਰ ਰਹੇ ਹੋ। ਜਿਸ ਤਰ੍ਹਾਂ ਸਾਡੇ ਮੇਰੇ ਨਾਲ ਆਏ ਹੋਏ ਸਾਡੀ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚੇ ਦੀ ਸਮੁੱਚੀ ਲੀਡਰਸ਼ਿਪ, ਮਾਨਯੋਗ ਪੂਰਨ ਸਫਰੀ ਜੀ ਕੌਮੀ ਜਨਰਲ ਸਕੱਤਰ, ਮਾਨਯੋਗ ਸ਼੍ਰੀ ਐਡਵਨ ਪੌਲ ਜੀ ਜੋ ਸਾਡੇ ਸੀਨੀਅਰ ਅਕਾਲੀ ਆਗੂ ਆ ਔਰ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਦੇ ਨੈਸ਼ਨਲ ਜਨਰਲ ਸੈਕਟਰੀ ਆ, ਕੌਮੀ ਸਕੱਤਰ ਨੇ, ਔਰ ਸਾਡੇ ਮਨੋਜ ਪਹਿਲਵਾਨ ਜੀ, ਪਾਸਟਰ ਗੁਰਨਾਮ ਗਿੱਲ ਜੀ, ਪਾਸਟਰ ਸੈਮਲ ਸੋਨੀ ਜੀ, ਪਾਸਟਰ ਕੋਟਾ ਨਾਥ ਮਸੀਹ ਜੀ, ਜਿਨ੍ਹਾਂ ਦੀ ਸਿਹਤ ਸਦਕਾ ਅੱਜ ਜੋ ਐਡਾ ਹੀਰੇ ਵਰਗਾ ਵੀਰ ਜੋ ਸਾਡਾ ਮਿਲਿਆ, ਸਾਨੂੰ ਮਿਲਿਆ ਵਾ ਕਮਾਂਡੋ ਔਰ ਸ਼ਾਲੀ ਦੀ ਮਿਹਨਤ ਸਦਕਾ ਜਿਹੜਾ ਅੱਜ ਕਮਾਂਡੋ ਵੀਰ ਨੇ ਤੁਹਾਡੇ ਦਰਸ਼ਨ ਕਰਾਏ ਆ। ਔਰ ਵੱਖ-ਵੱਖ ਆਏ ਹੋਏ ਸਾਡੇ ਲੱਭਾ ਜੀ ਧਾਰੀਵਾਲ ਤੋਂ, ਨਿਸ਼ਾਨ ਸਰਪੰਚ ਸਾਹਿਬ, ਸਨੀ ਸਰਪੰਚ ਸਾਹਿਬ, ਵਿੱਕੀ ਪ੍ਰਧਾਨ ਔਰ ਸਾਡੇ ਲਵ ਜੀ, ਪਾਸਟਰ ਕੁਲਦੀਪ ਜੀ ਔਰ ਮੇਰੇ ਨਾਲ ਜਲੰਧਰ ਤੋਂ ਜੋ ਬੋਲ ਕੇ ਗਏ ਆ ਸਾਡੇ ਸਰਪੰਚ ਫੋਦੜੀਵਾਲ ਤੋਂ ਪੰਜਾਬ ਦੇ ਵਾਈਸ ਪ੍ਰਧਾਨ ਸੂਰਜ ਮਸੀਹ ਜੀ ਔਰ ਮਾਸਟਰ ਬਿੱਟੂ ਜੀ ਔਰ ਸ਼ੌਕੀ ਮਸੀਹ ਜੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ ਔਰ ਮਾਫੀ ਵੀ ਚਾਹੁੰਦਾ ਵਾਂ ਕਿ ਅਸੀਂ ਕਾਫੀ ਜੋ ਲੇਟ ਆ, ਕਿਉਂਕਿ ਅਗਰ ਅਸੀਂ ਲੇਟ ਨਾ ਤਾਂ ਲੱਭਾ ਮਸੀਹ ਦੇ ਜਿਹੜੇ ਸਾਡੇ ਉਹ ਦੂਸਰੇ ਭਰਾ ਬੋਲ ਕੇ ਗਏ ਆ, ਦਰਸ਼ਨ ਨਹੀਂ ਹੋਣੇ ਸੀ। ਸਾਡੇ ਵਾਲਮੀਕ ਸਮਾਜ ਤੋਂ ਵੀ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਭਰਾ ਪਹੁੰਚੇ ਆ। ਅਸੀਂ ਉਹਨਾਂ ਦਾ ਵੀ ਜੋ ਜੀ ਆਇਆਂ ਨੂੰ ਆਖਦਾ ਮੈਂ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚੇ ਤੋਂ। ਦੋਸਤੋ, ਅੱਜ ਗੱਲ ਚੱਲ ਰਹੀ ਆ ਪੂਰੇ ਦੇਸ਼ ਦੇ ਵਿੱਚ ਜਿਹੜੀ ਆ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ ਵਾ ਸਾਡੇ ਖਾਸ ਕਰਕੇ ਪੰਜਾਬ ਦੇ ਕਿਸਾਨ ਭਰਾਵਾਂ ਦੇ ਨਾਲ। ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਸਾਡੀ ਸਾਰਿਆਂ ਦੀ ਲੜਾਈ ਆ, ਕਿਉਂਕਿ ਅਗਰ ਕਿਸਾਨ ਮਰਦਾ ਵਾ ਤੇ ਮਜ਼ਦੂਰ ਵੀ ਮਰਦਾ ਵਾ, ਗਰੀਬ ਵੀ ਮਰਦਾ ਵਾ। ਇਹ ਜੋ ਸਾਡੀ ਸੈਂਟਰ ਗਵਰਨਮੈਂਟ ਇੱਕ ਆਰਡੀਨੈਂਸ ਜੋ ਲੈ ਕੇ ਆਈ ਆ, ਅਸੀਂ ਅੱਜ ਇਸ ਮਾਧਿਅਮ ਤੋਂ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਦੇ ਬੈਨਰ ਥੱਲੇ ਅਸੀਂ ਇਹ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਇਕੱਲੇ ਮਜ਼ਦੂਰਾਂ ਦੀ ਲੜਾਈ ਨਹੀਂ ਆ, ਇਹ ਇਕੱਲੇ ਵਪਾਰੀਆਂ ਦੀ ਲੜਾਈ ਨਹੀਂ ਆ, ਇਹ ਸਰਵ ਸਮਾਜ ਦੀ ਲੜਾਈ ਆ। ਔਰ ਇਹਦੇ ਵਿੱਚ ਕ੍ਰਿਸਚਨ ਸਮਾਜ ਵੀ ਜਿਹੜਾ ਜੋ ਕਿਸਾਨ ਵੀਰਾਂ ਦੇ ਨਾਲ ਆ। ਮੈਂ ਇੱਕ ਨਾਰਾ ਬੋਲਾਂਗਾ, ਤੁਸੀਂ ਨਾਰੇ ਦਾ ਜਵਾਬ ਨਾਰੇ ਦਿਓ। ਇੱਕੋ ਨਾਰਾ, ਇੱਕੋ ਨਾਰਾ, ਇੱਕੋ ਨਾਰਾ, ਇੱਕੋ ਨਾਰਾ, ਕਿਸਾਨ ਵੀਰਾਂ ਦੇ ਸਨਮਾਨ ਮੇਂ, ਕਿਸਾਨ ਵੀਰਾਂ ਦੇ ਸਨਮਾਨ ਮੇਂ। ਕਿਉਂਕਿ ਲੇਟ ਬਹੁਤ ਹੋ ਚੁੱਕੇ ਆ, ਬਹੁਤ ਜ਼ਿਆਦਾ ਵਿਚਾਰ ਰੱਖਣ ਨੂੰ ਮਨ ਕਰਦਾ ਪਰ ਸਮੇਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਅੱਜ ਇਹ ਨੌਜਵਾਨਾਂ ਦਾ ਬੜਾ ਵੱਡਾ ਇਕੱਠ ਵਾ। ਅੱਜ ਅਸੀਂ ਨਿਯੁਕਤੀ ਕਰਨ ਜਾ ਰਹੇ ਆ ਜੋ ਸਾਡੇ ਅਵਿਨਾਸ਼ ਗਿੱਲ ਕਮਾਂਡੋ ਜੀ, ਔਰ ਦੱਸਿਆ ਬੀਤੇ ਸਮਾਂ ਤੇ ਇਹਨਾਂ ਤੋਂ ਬਹੁਤ ਜ਼ਿਆਦਾ ਧੱਕੇ ਹੋਏ ਆ। ਗਾਂਹ ਤੋਂ ਮੇਰਾ ਬਾਬਾ ਵੀਰ ਵੀ ਦੱਸ ਕੇ ਗਿਆ ਵਾ, ਜਿੰਨੇ ਧੱਕੇ ਹੋਣੇ ਸੀ ਉਹ ਹੋ ਗਏ ਆ, ਗਾਂਹ ਤੋਂ ਕੋਈ ਧੱਕਾ ਨਹੀਂ ਹੋਏਗਾ। ਪੰਜਾਬ ਦੇ ਜਿਹੜੇ ਆ ਲੱਖਾਂ ਲੋਕ, ਲੱਖਾਂ ਦੇ ਜਿਹੜੇ ਗਿਣਤੀ ਦਾ ਮਸੀਹ ਭਾਈਚਾਰਾ, ਉਹ ਸਾਡੇ ਕਮਾਂਡੋ ਦੇ ਨਾਲ ਆ। ਅੱਜ ਸਾਰਾ ਤੁਹਾਡਾ ਠਾਠਾ ਮਾਰਦਾ ਇਕੱਠ ਆ, ਸਾਡੀ ਲੀਡਰਸ਼ਿਪ ਐਡਮੰਡ ਪੋਲ ਦੀ, ਜੋ ਸਾਡੇ ਮਸੀਹ ਭਾਈਚਾਰੇ ਦੇ ਵੱਡੇ ਆਗੂ ਆ, ਜਲੰਧਰ ਦੇ ਸਾਡੇ ਜੋ ਦੁਆਬੇ ਦੇ ਆਗੂ ਆਏ ਆ, ਪੂਰਾ ਪੰਜਾਬ ਕਮਾਂਡੋ ਜੀ ਤੁਹਾਡੇ ਨਾਲ ਆ। ਔਰ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਸਾਡੇ ਪਾਸਟਰ ਸਾਹਿਬਾਨ ਵੱਡੀ ਗਿਣਤੀ ਤੇ ਪਹੁੰਚੇ ਆ। ਜਲੰਧਰ ਤੋਂ ਸਾਡੇ ਕੈਂਟ ਦੇ ਪ੍ਰਧਾਨ ਵਾਰਸ ਮਸੀਹ ਭੱਟੀ ਜੀ, ਔਰ ਮੈਂ ਖਾਸ ਕਰਕੇ ਧੰਨਵਾਦ ਕਰਦਾ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਆਏ ਆ, ਵਾਲਮੀਕ ਸਮਾਜ ਦੇ ਜਿਹੜੇ ਪ੍ਰਧਾਨ ਆਏ ਆ, ਮਜ਼ਹਬੀ ਸਿੱਖ ਭਾਈਚਾਰੇ ਤੋਂ ਜਿਹੜੇ ਆਏ ਆ, ਜਿੰਨੇ ਵੀ ਵਰਗਾਂ ਦੇ ਆਏ ਆ, ਇਥੋਂ ਪਤਾ ਲੱਗਦਾ ਵਾ ਕਿ ਜਿਹੜਾ ਕਮਾਂਡੋ ਵੀਰ ਆ ਸਾਡਾ ਛੋਟਾ ਵੀਰ, ਇਹ ਸਾਰਿਆਂ ਨੂੰ ਬਹੁਤ ਹਰਮਨ ਪਿਆਰਾ ਵਾ ਔਰ ਸਾਰਿਆਂ ਨਾਲ ਮੇਲ ਮਿਲਾਪ ਕਰਨ ਵਾਲਾ ਵਾ। ਔਰ ਵੱਡੀ ਗੱਲ ਇਹ ਆ ਕਿ ਮਾਣਯੋਗ ਜੋ ਸਾਡੇ ਇਲਾਕੇ ਦੇ ਸਾਡੇ ਐਮਐਲਏ ਆ, ਉਹ ਵੀ ਇੱਕ ਨੌਜਵਾਨ ਸਾਥੀ ਆ, ਉਹ ਆ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਮਸੀਹ ਭਾਈਚਾਰੇ ਨੂੰ ਬੀਤੇ ਸਮੇਂ 'ਚ ਬਹੁਤ ਜ਼ਿਆਦਾ ਮਾਣ ਦਿੱਤਾ ਵਾ ਔਰ ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਬੀਤੇ ਸਮੇਂ 'ਚ ਬਹੁਤ ਸਾਰਾ ਮਸੀਹ ਭਾਈਚਾਰੇ ਨੂੰ ਉਹਨਾਂ ਨੇ ਸਰਕਾਰ ਦੇ ਵਿੱਚ ਅਹੁਦੇ ਵੀ ਦਿੱਤੇ ਵੀ। ਆਸ ਕਰਦੇ ਆ ਹੁਣ ਵੀ ਮਸੀਹ ਭਾਈਚਾਰਾ ਉਹਨਾਂ ਦੇ ਨਾਲ ਆ ਔਰ ਆਸ ਕਰਦੇ ਆ ਕਮਾਂਡੋ ਜੀ ਨੂੰ ਜੋ ਮਜੀਠੇ ਹਲਕੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਪੂਰੇ ਪੰਜਾਬ ਦਾ ਮਸੀਹ ਭਾਈਚਾਰਾ ਵਸਦਾ ਵਾ, ਉੱਥੇ ਮਜੀਠੇ ਹਲਕੇ ਦੇ ਵਿੱਚ ਵੀ ਜਿਹੜਾ ਵਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਵਾ, ਉਹ ਆਉਣ ਵਾਲੇ ਸਮੇਂ 'ਚ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਮਦਦ ਕਰੇਗਾ, ਫੇਰ ਇਹਨੂੰ ਐਮਐਲਏ ਬਣਾਏਗਾ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚੇ ਦੇ ਬੈਨਰ ਥੱਲੇ। ਔਰ ਅੱਜ ਅਸੀਂ ਜੋ ਸਾਡਾ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਜੋ ਅਕਾਲੀ ਦਲ ਦੇ ਨਾਲ ਚੱਲਦਾ ਵਾ, ਅੱਜ ਅਸੀਂ ਜੋ ਆਪਾਂ ਆਪਣੇ ਛੋਟੇ ਭਰਾ ਅਵਿਨਾਸ਼ ਨੂੰ ਗਿੱਲ ਨੂੰ ਜ਼ਿਲ੍ਹੇ ਪ੍ਰਧਾਨ ਦੀ ਨਿਯੁਕਤੀ ਦੇਣ ਜਾ ਰਹੇ ਆ। ਮੇਰੇ ਨਾਲ ਸਾਰੀ ਜੋ ਟੀਮ ਆਈ ਆ, ਉਹ ਆ ਜੇ। ਆ ਮੈਂ ਬੇਨਤੀ ਕਰਾਂਗਾ ਸਰੋਪਾ ਪਾ ਕੇ ਪਾਸਟਰ ਗੁਰਦਾਮ ਗਿੱਲ ਜੀ ਆਣਗੇ, ਪਾਸਟਰ ਸਹਿਮਤ ਸੋਨੀ ਵੀ ਆ ਜਾਣ, ਐਡਵਰਡ ਪੋਲ ਜੀ ਆ ਜਾਓ, ਆ ਜਾਓ, ਆ ਜਾਓ। ਅਵਿਨਾਸ਼ ਗਿੱਲ ਨੂੰ।